Hey guys, welcome to my channel Jot Da Raah। ਕਿਵੇਂ ਤੁਸੀਂ ਸਾਰੇ ਜਾਣੇ? ਹੋਪ ਕਰਦਾ ਸਾਰੇ ਜਾਣੇ ਵਧੀਆ ਹੋਵੋਗੇ। ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜੀ ਹੁਣ ਆਪਾਂ ਜਾ ਰਹੇ ਹਾਂ ਡੇਰੇ ਵਿੱਚ ਸੇਵਾ ਕਰਨ। ਤੁਹਾਨੂੰ ਕਿਹਾ ਨਹੀਂ ਸੀਗੇ ਵੀ ਆਪਾਂ ਇੱਕ ਦਿਨ ਤੁਹਾਨੂੰ ਦਿਖਾਵਾਂਗੇ, ਤੇ ਅੱਜ ਪ੍ਰਭਾਤ ਫੇਰੀ ਦਾ ਐਂਡ ਦਾ ਦਿਨ ਵੀ ਹੈ ਤੇ ਪ੍ਰਭਾਤ ਫੇਰੀ ਤੇ ਵੀ ਵਗ ਜਾਂਗੇ, ਤੁਹਾਨੂੰ ਉੱਥੇ ਵੀ ਦਿਖਾਵਾਂਗੇ। ਤੇ ਆਪਣੇ ਨਾਲ ਬੱਗੂ ਵੀ ਆਇਆ ਹੋਇਆ, ਇਹ ਵੀ ਆਪਣੇ ਨਾਲ ਸੇਵਾ ਕਰਾ ਕੇ ਫਿਰ ਉੱਥੇ ਪ੍ਰਭਾਤ ਫੇਰੀ ਤੇ ਅਸੀਂ ਦੋਵੇਂ ਜਾਣੇ ਇਕੱਠੇ ਜਾਵਾਂਗੇ। ਉੱਥੇ ਹੋਰ ਵੀ ਆਪਣੇ ਫਰੈਂਡਸ ਨੇ, ਦੇਖੋ ਕੀ ਬਣਦਾ। ਤੈਨੂੰ ਤੁਹਾਨੂੰ ਰਿਐਲਿਟੀ ਨਹੀਂ ਹੋ ਰਹੀ ਤੇ ਤੁਸੀਂ ਆਹ ਦੇਖ ਲਓ, ਠੀਕ ਹੈ ਜੀ। ਤੇ ਤੁਹਾਨੂੰ ਟਾਈਮ ਵੀ ਦਿਖਾ ਦਿੰਦੇ ਆਪਾਂ, ਇੱਕ ਮਿੰਟ, ਇੱਦਾਂ ਦੀ ਕੋਈ ਗੱਲ ਹੀ ਨਹੀਂ ਗਾਇਸ, ਟਾਈਮ ਦਿਖਾ ਦਿੰਦੇ ਹਾਂ। ਦੇਖ ਸਕਦੇ ਹੋ ਗਾਇਸ, ਠੀਕ ਹੈ ਜੀ, ਕੋਈ ਇਸ਼ੂ ਵਾਲੀ ਗੱਲ ਹੀ ਨਹੀਂ। ਤੇ ਜੀ ਹੁਣ ਆਪਾਂ ਚੱਲਦੇ ਹਾਂ ਸਿੱਧਾ ਡੇਰੇ ਵਿੱਚ, ਤੁਹਾਨੂੰ ਡੇਰੇ 'ਚ ਜਾ ਕੇ ਮਿਲਾਂਗੇ, ਠੀਕ ਹੈ ਜੀ। ਚਲੋ ਫਿਰ ਪਹੁੰਚਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਜਾਣਾ ਏ, ਕਿੱਥੇ ਜਾਣਾ? ਹਾਂ, ਪ੍ਰਭਾਤ ਫੇਰੀ ਤੇ, ਤੇ ਉਹ ਵੀ ਦਿਖਾਵਾਂਗੇ ਜੇ ਹੋ ਸਕਿਆ ਜੀ, ਨਾ ਲੰਘੀ ਹੋਈ। ਇਹ ਉਹ ਜਾਂਦੀ ਹੁੰਦੀ ਹੈ ਘਰਾਂ ਦੇ, ਤਾਂ ਸਟਾਰਟ ਨਹੀਂ ਹੋਈ ਹੋਣੀ ਪ੍ਰਭਾਤ ਫੇਰੀ, 5-10 ਮਿੰਟ ਪਏ ਨੇ ਪ੍ਰਭਾਤ ਫੇਰੀ ਸਟਾਰਟ ਹੋਣ 'ਚ। ਪਰ ਆਪਾਂ ਪਹਿਲਾਂ ਡੇਰੇ 'ਚ ਜਾਣਾ ਨਾ ਸੇਵਾ ਕਰਨ, ਕਿਉਂਕਿ ਸੇਵਾ ਵੀ ਜ਼ਰੂਰੀ ਹੈ। ਉਸ ਤੋਂ ਬਾਅਦ ਜਾਵਾਂਗੇ। ਨਾਲੇ ਹਾਂ ਜੀ, ਸੌਰੀ ਤੁਹਾਨੂੰ ਯਾਰ, ਮੇਰੇ ਨਾਲ ਤੋਂ ਆਪਣਾ ਬਲੌਗ ਨਹੀਂ ਆ ਰਿਹਾ ਸੀ, ਹੁਣ ਆਪਾਂ ਪਾਇਆ ਕਰਾਂਗੇ ਡੇਲੀ, ਠੀਕ ਹੈ ਜੀ, ਉਸ ਲਈ ਸੌਰੀ। ਤੜਕੇ ਤੜਕੇ ਠੰਡ ਬਹੁਤ ਹੁੰਦੀ ਹੈ, ਹੱਥ ਨੇ ਧੂੰਆਂ ਬਹੁਤ ਹੁੰਦਾ ਜੀ, ਅੱਖਾਂ 'ਚ ਮਰਾਉਂਦੀਆਂ ਨੇ। ਆਹ ਧੂੰਏਂ ਕਾਰਨ ਵੀ ਬਹੁਤ ਜਣੇ ਨੂੰ ਨੁਕਸਾਨ ਹੋ ਰਿਹਾ, ਬਿਮਾਰ ਹੋ ਰਹੇ ਨੇ, ਜ਼ੁਕਾਮ ਖਾਂਸੀ, ਹੈ ਨਾ ਜੀ। ਤੇ ਜੀ ਚਲੋ ਫਿਰ ਚੱਲਦੇ ਹਾਂ ਡੇਰੇ 'ਚ, ਮਿਲਦੇ ਹਾਂ। ਅਸੀਂ ਜੀ ਡੇਰੇ ਪਹੁੰਚ ਚੁੱਕੇ ਹਾਂ ਪਿਛਲੇ ਗੇਟ ਵਿੱਚ ਦੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਹੁਣ ਆਪਾਂ ਜਾਂਦੇ ਹਾਂ ਉੱਪਰੋਂ, ਸੌਰੀ ਤੁਹਾਨੂੰ ਨਹੀਂ ਦਿਖਾ ਸਕਦਾ ਮੈਂ ਸਮਾਧੀਆਂ, ਠੀਕ ਹੈ ਜੀ। ਤੇ ਉੱਥੇ ਜਾ ਕੇ ਮਿਲਦੇ ਹਾਂ। ਹੁਣ ਆ ਗਏ ਗੇਟ ਦੇਖੋ, ਤੇ ਫਿਰ ਪਹੁੰਚ ਕੇ ਮਿਲਦੇ ਹਾਂ, ਸਫਾਈ ਕਰਕੇ ਉਦੋਂ ਬਾਅਦ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਗਾਇਸ, ਅਸੀਂ ਸੇਵਾ ਤਾਂ ਕਰਿਆ ਸੀ ਡੇਰੇ ਵਿੱਚ, ਤੇ ਜੀ ਅਸੀਂ ਇੱਧਰ ਗੁਰਦੁਆਰਾ ਸਾਹਿਬ ਕਨੀ ਚ ਆ ਗਏ ਹਨਾ ਜੀ। ਤੇ ਪ੍ਰਭਾਤ ਫੇਰੀ ਸਾਨੂੰ ਲੱਭ ਨਹੀਂ ਰਹੀ ਕਿੱਧਰ ਆ, ਅਸੀਂ ਇੱਧਰ ਚੱਲਦੇ ਹਾਂ ਜੀ, ਕਦੇ ਉੱਧਰ ਹੋ ਜਾਂਦੇ, ਕਦੇ ਇੱਧਰ ਹੋ ਜਾਂਦੇ। ਆਹ ਦੇਖੋ ਜੀ, ਰਸਤਿਆਂ ਤੇ ਭਟਕਦੇ ਫਿਰਦੇ ਆ। 5 ਵੱਜ ਚੁੱਕੇ ਨੇ ਹੁਣ ਆਲਮੋਸਟ। ਹਾਂਜੀ, ਹੁਣ ਦੇਖੋ ਕਿੱਧਰ ਜਾ ਰਹੇ ਆ, ਕਦੇ ਇੱਧਰਲੀ ਗਲੀ ਪੈ ਜਾਂਦੇ, ਕਦੇ ਉੱਧਰਲੀ। ਜਿੱਧਰ ਪ੍ਰਭਾਤ ਫੇਰੀ ਸੀਗੀ ਉੱਧਰ ਨੂੰ ਹੀ ਹੋ ਲਾਂਗੇ ਆਪਾਂ, ਤੁਹਾਨੂੰ ਫਿਰ ਦਿਖਾਵਾਂਗੇ। ਜੇ ਮਿਲੀ ਤਾਂ ਹੋ ਸਕਦਾ, ਨਹੀਂ ਨਾ ਸਹੀ।
ਫਿਰ ਅਗਲੀ ਪ੍ਰਬਾਤ ਫੇਰੀ ਤੇ ਮਿਲਣਾ। ਕੱਲ੍ਹ ਨੂੰ ਤਾਂ ਹੈਗੀ ਨਹੀਂ, ਕੱਲ੍ਹ ਨੂੰ ਤਾਂ ਗੁਰਪੁਰਬ ਹੈ। ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ, ਹੈ ਨਾ ਜੀ। ਇਹ ਤਾਂ ਕਿਉਂਕਿ 5 ਤਰੀਕ ਨੂੰ ਆਊਗਾ ਨਾ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਦਿਹਾੜਾ ਹੈ, ਜਨਮ ਦਿਹਾੜਾ। ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਜਨਮ ਦਿਹਾੜੇ ਦੀਆਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ। ਤੇ ਪ੍ਰਬਾਤ ਫੇਰੀ ਜਾ ਰਹੇ ਹੁਣ ਆਪਾਂ, ਤੁਹਾਨੂੰ ਉੱਥੇ ਮਿਲਦੇ ਹਾਂ। ਅੱਜ ਲਾਸਟ ਪ੍ਰਬਾਤ ਫੇਰੀ ਹੈ 4 ਨਵੰਬਰ ਦੀ। ਹਾਂਜੀ, ਚਲੋ ਫਿਰ ਮਿਲਦੇ ਹਾਂ ਤੁਹਾਨੂੰ ਪ੍ਰਬਾਤ ਫੇਰੀ ਤੇ ਜਾ ਕੇ। ਚਲੋ ਪ੍ਰਬਾਤ ਫੇਰੀ ਤਾਂ ਮਿਲ ਗਈ, ਸ਼ੁਕਰ ਹੈ। ਤੇ ਪਰ ਧੁੰਦ ਇੱਧਰ ਮੰਡੀ ਕਣੀ ਮਿਲੀ ਆ, ਦੇਖੋ ਜੀ, ਧੁੰਦੇ ਧੁੰਦ ਹੋ ਗਈ ਹੈ। ਉੱਧਰ ਹੈ ਪ੍ਰਬਾਤ ਫੇਰੀ। ਤੁਹਾਨੂੰ ਆਵਾਜ਼ ਹੋਪਫੁਲੀ ਸੁਣ ਲਈ ਹੋਊਗੀ, ਸੁਣ ਰਹੀ ਹੋਊਗੀ ਹੋਪ। ਤੇ ਆ ਕੇ ਤੁਹਾਨੂੰ ਦਿਖਾਉਂਦੇ ਆ ਜਦੋਂ ਲਵੇ ਆ ਗਈ ਆਪਣੇ, ਠੀਕ ਹੈ ਜੀ। ਤੇ ਇੱਧਰ ਆਪਣੇ ਰੱਗੂ ਹੈ। ਚਲੋ ਮਿਲ ਗਈ, ਸ਼ੁਕਰ ਹੈ, ਆਵਾਜ਼ ਕਰਕੇ ਮਿਲ ਗਈ। ਸਾਨੂੰ ਕਿਧਰ ਨਹੀਂ ਮਿਲਦੀ। ਕਿਸੇ ਬੇਬੇ ਨੂੰ ਪੁੱਛਿਆ ਵੀ ਕਿੱਧਰ ਹੈ ਪ੍ਰਬਾਤ ਫੇਰੀ, ਫੇਰ ਪਤਾ ਲੱਗਿਆ ਜੀ। ਦੇਖੋ ਉਹਦੇ। ਚਲੋ ਜੀ, ਫਿਰ ਆਪਾਂ ਜਾਂਦੇ ਹਾਂ। ਆਪਣੇ ਜਮੀ ਸਾਹਮਣੇ ਆ ਪ੍ਰਬਾਤ ਫੇਰੀ। ਉਹ ਦੇਖੋ ਜੀ, ਧੁੰਦ ਬਹੁਤ ਹੈ ਨਾ, ਇਸ ਕਰਕੇ ਦੀਂਹਦੀ ਨਹੀਂ। ਚਲੋ ਲਵੇ ਆ ਜਾਂਦੇ, ਫਿਰ ਮਿਲਦੇ ਤੁਹਾਨੂੰ ਅੱਗੇ ਜਾ ਕੇ। ਗਾਇਸ, ਹੁਣ ਆਪਾਂ ਪ੍ਰਬਾਤ ਫੇਰੀ ਜਾ ਚੁੱਕੇ ਹਾਂ, ਆਪਣੇ ਨਾਲ ਮਿਲ ਚੁੱਕੇ ਨੇ ਸਾਰੇ ਜਾਣੇ। ਇੱਧਰ ਖੁਸ਼ੀ ਹੁਰੀ ਆ, ਸਾਰੇ ਜਾਣੇ ਮਿਲ ਚੁੱਕੇ ਨੇ।
ਵੀਡੀਓ।
ਕੀ?
ਬਲੌਗਰ।
ਉਹ ਦੇਖ ਸਕਦੇ ਜੀ ਪਿੱਛੇ। ਕੈਮਰਾ ਸਾਫ਼ ਨਹੀਂ ਆ ਰਿਹਾ।
ਆ ਦੇਖੋ ਜੀ, ਆ ਸਾਡਾ ਨਵਾਂ ਮੁੰਡਾ, ਨਵਾਂ ਡਿਜ਼ਾਈਨ। ਇਹ ਹੱਥ ਹੈ ਨਹੀਂ।
ਹੱਥ ਹੈ ਨਹੀਂ ਜੀ ਇਹਦੇ, ਦੇਖੋ ਮਾੜਾ ਜਿਹਾ।
ਚਲੋ ਜੀ, ਫਿਰ ਬਾਅਦ ਚ ਮਿਲਦੇ ਹਾਂ ਤੁਹਾਨੂੰ ਘਰੇ ਪਹੁੰਚ ਕੇ।
ਲੰਗਰ ਖਾਣੀ ਬਾਲਟੀ।
ਠੀਕ ਹੈ ਜੀ। ਤੇ ਗਾਇਸ, ਅੱਜ ਅਗਲਾ ਦਿਨ ਹੋ ਗਿਆ ਤੇ ਪ੍ਰਬਾਤ ਫੇਰੀ ਵਾਲਾ ਦਿਨ ਆਪਾਂ ਕਰਦੇ ਹਾਂ ਵਲੌਗ ਐਂਡ। ਤੇ ਸਾਰਿਆਂ ਨੂੰ ਇਹ ਵਲੌਗ ਹੋਪ ਕਰਦਾ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਾ ਹੋਊਗਾ, ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਕੱਲ੍ਹ ਨੂੰ ਹੈਗਾ ਗੁਰਪੁਰਬ, ਤੇ ਮਤਲਬ ਗੁਰਪੁਰਬ ਅੱਜ ਹੈ ਜਿੱਦਣ ਵਲੌਗ ਆਊਗਾ, ਤੇ ਮੈਂ ਗੁਰਪੁਰਬ ਵਾਲੇ ਦਿਨ ਦਾ ਵਲੌਗ ਬਣਾ ਰਿਹਾ। ਤੇ ਜੀ ਹੋਪ ਕਰਦਾ ਸਾਰਿਆਂ ਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਹੋਵੇ ਤੇ ਸਾਰਿਆਂ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ। ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਜੀ। ਨਾਲੇ ਠੀਕ ਹੈ ਜੀ, ਜਿਹਨੇ ਤੁਸੀਂ ਸਪੋਰਟ ਦਿੱਤੀ, ਨਾਲੇ ਤਹਿ ਦਿਲੋਂ ਲੱਖ ਲੱਖ ਵਧਾਈਆਂ ਜੀ ਤੁਹਾਨੂੰ। ਗੁਰੂ ਪੁਰਬ ਦੀਆਂ, ਗੁਰੂ ਪੁਰਬ ਦੀਆਂ। ਨਗਰ ਕੀਰਤਨ ਨਿਕਲੂਗਾ, ਉਹ ਵੀ ਦਿਖਾਵਾਂਗੇ। ਤੇ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਜਨਮ ਦਿਹਾੜਾ ਹੈ, 5 ਅਕਤੂਬਰ ਦਾ, ਉਹ 5 ਨਵੰਬਰ ਦਾ, ਸੌਰੀ ਗਾਇਸ, ਨਿਕਲ ਗਿਆ ਮੂੰਹ ਤੋਂ। ਤੇ ਚਲੋ ਫਿਰ ਚੱਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਕਿਵੇਂ ਲੱਗੀ ਇਹ ਵੀਡੀਓ? ਸਾਰਿਆਂ ਨੂੰ ਵਧੀਆ ਲੱਗੀ ਹੋਊਗੀ, ਹੋਪ ਕਰਦਾ ਸਾਰਿਆਂ ਨੂੰ ਵਧੀਆ ਲੱਗੀ ਹੋਈ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਨੈਕਸਟ ਵੀਡੀਓ 'ਚ। ਅੱਜ ਦੀ ਵੀਡੀਓ ਚੈਨਲ ਬਾਏ।